ਇੱਕ ਜਾਣਕਾਰੀ ਦਾ ਜਿਹੜਾ ਜਵਾਬ ਦੇਣਾ ਤੁਸੀਂ, ਮੈਂ ਇੱਕ ਗੱਲ ਕਰਨ ਲੱਗਾ, ਉਸ ਦਾ ਜਵਾਬ ਦੇਣਾ ਹੈ ਕਿ ਜਦੋਂ ਸਰਕਾਰ ਠੇਕਾ ਦਿੰਦੀ ਆ, ਠੇਕਾ ਜਿਵੇਂ ਤੁਸੀਂ ਲਗਾ ਲਓ ਕਿ ਰੋਡ ਬਣਦਾ, ਤਾਂ ਉਹ ਰੋਡ ਦੇ ਵਿੱਚ ਕੀ ਕੀ ਰਿਕੁਆਇਰਮੈਂਟਾਂ ਹੁੰਦੀਆਂ ਨੇ। ਜੇ ਉਹ ਠੇਕੇਦਾਰ ਤੋਂ ਰਿਕੁਆਇਰਮੈਂਟਾਂ ਪੂਰੀਆਂ ਨਹੀਂ ਹੁੰਦੀ ਤਾਂ ਸਰਕਾਰ ਜਿਹੜੀ ਹੈ ਉਸ ਦੀ ਛਾਣਬੀਣ ਕਰਦੀ ਹੈ ਜਾਂ ਨਹੀਂ ਕਰਦੀ, ਔਰ ਫਿਰ ਉਹ ਛਾਣਬੀਣ ਕਰਕੇ ਕਿੰਨਾ ਡੰਨ ਕਿਸ ਨੂੰ ਦਿੱਤਾ ਜਾਂਦਾ ਜਾਂ ਉਸ ਨੂੰ ਸਿਰਫ ਗੋਲਮੋਲ ਕੀਤਾ ਜਾਂਦਾ। ਅੱਗੇ ਠੇਕੇ ਦੀ ਗੱਲ ਕਰੀਏ ਕਿ ਜਿਹੜੇ ਪੁਲ ਬਣਦੇ ਆ, ਜੇ ਉਹ ਪੁਲ 1 ਸਾਲ ਬਾਅਦ ਬਹਿ ਜਾਂਦਾ ਜਾਂ 6 ਮਹੀਨੇ ਬਾਅਦ ਬਹਿ ਜਾਂਦਾ ਜਾਂ 5 ਸਾਲ ਬਾਅਦ ਬਹਿ ਜਾਂਦਾ, ਪੁਲ ਦੀ ਮਨਿਆਦ ਤਾਂ 5 ਸਾਲ ਨਹੀਂ ਹੁੰਦੀ, ਪੁਲ ਦੀ ਮਨਿਆਦ ਤਾਂ ਲੰਬੀ ਹੁੰਦੀ ਆ। ਜੇ ਤੁਸੀਂ ਕਿਸੇ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੰਦੇ ਹੋ ਤਾਂ ਉਸ ਦਾ ਠੇਕਾ ਨਾ ਚਾਹੁੰਦਿਆਂ ਹੋਇਆਂ 25 ਸਾਲ ਤੋਂ ਥੱਲੇ ਤਾਂ ਨਹੀਂ ਹੁੰਦਾ। ਜੇ 25 ਸਾਲ ਤੋਂ ਉੱਤੇ ਠੇਕਾ ਹੁੰਦਾ ਤਾਂ ਪੁਲ ਜਿਹੜਾ 6 ਮਹੀਨੇ ਪਹਿਲਾਂ ਕਿਉਂ ਬਹਿ ਜਾਂਦਾ? ਸਿਰਫ 6 ਮਹੀਨੇ ਵਿੱਚ ਹੀ ਬੈਠ ਗਿਆ। ਫਿਰ ਉਹ ਪੁਲ ਜਦੋਂ ਬਹਿ ਜਾਂਦਾ ਤਾਂ ਫਿਰ ਉਸ ਦੀ ਇਨਕੁਆਇਰੀ ਹੁੰਦੀ ਹੈ ਤੇ ਫਿਰ ਸਜ਼ਾ ਕੀ ਹੋਣੀ ਚਾਹੀਦੀ ਹੈ, ਡੰਨ ਕੀ ਹੋਣਾ ਚਾਹੀਦਾ? ਇਹਦੇ ਬਾਰੇ ਮੈਂ ਜਾਣਕਾਰੀ ਕੁਝ ਆਮ ਪਬਲਿਕ ਤੋਂ ਲੈਣਾ ਚਾਹਾਂਗਾ। ਕੁਝ ਬੁੱਧੀਜੀਵੀ ਵੀ ਹਰ ਵਰਗ 'ਚ ਹੁੰਦੇ ਆ, ਲੇਕਿਨ ਉਹ ਸਿਰਫ ਇਸ ਡਿਪਾਰਟਮੈਂਟ ਦੇ ਵਿੱਚ ਨਹੀਂ ਹੁੰਦੇ। ਉਹ ਬੁੱਧੀਜੀਵੀ ਆਪਣਾ ਗਿਆਨ ਜਿਹੜਾ ਦੇ ਸਕਦੇ ਆ ਕਿ ਇਹ ਜੋ ਜੇ ਠੇਕੇਦਾਰ ਕੋਈ ਕੰਮ ਗਲਤ ਕਰਦਾ, ਸਰਕਾਰ ਤਾਂ ਠੇਕਾ ਦੇ ਦਿੰਦੀ ਆ। ਬਹੁਤੀ ਜਗ੍ਹਾ ਉੱਤੇ ਠੇਕੇ ਹੀ ਮਿਲੀ ਭੁਗਤ ਨਾਲ ਚੱਲਦੇ ਆ, ਰਿਸ਼ਤੇਦਾਰਾਂ ਨੂੰ ਦਿੱਤੇ ਜਾਂਦੇ ਆ, ਆਪਣੇ ਚਹੇਤਿਆਂ ਨੂੰ ਦਿੱਤੇ ਜਾਂਦੇ ਆ। ਤਾਂ ਫਿਰ ਉਹ ਜਦੋਂ ਨੁਕਸਾਨ ਹੁੰਦਾ ਤਾਂ ਫਿਰ ਉਹ ਨੁਕਸਾਨ ਦੀ ਭਰਪਾਈ ਜਿਹੜੀ ਆ ਉਹ ਕਿੰਨੇ ਸਮੇਂ 'ਚ ਹੋਣੀ ਚਾਹੀਦੀ ਹੈ? ਜ਼ਰੂਰੀ ਹੈ ਕਿ ਉਹਦਾ ਲੰਬਾ ਸਮਾਂ ਕੇਸ ਚੱਲਣੇ ਚਾਹੀਦੇ ਆ, 10-20 ਸਾਲ, ਉਦੋਂ ਨੂੰ ਠੇਕੇਦਾਰ ਉਹ ਬਜ਼ੁਰਗ ਹੁੰਦਾ, ਉਹ ਦੁਨੀਆ ਤੋਂ ਤੁਰ ਗਿਆ, ਉਹ ਠੇਕੇ ਠੁਕੇ ਉੱਥੇ ਰਹਿ ਗਏ, ਲੋਕਾਂ ਦੇ ਧਿਆਨ ਚੋਂ ਬਾਹਰ ਨਿਕਲ ਗਿਆ। ਐਵੇਂ ਜਿਹੀਆਂ ਗੱਲਾਂ ਦੇ ਜਵਾਬ ਚਾਹੀਦੇ ਆ। ਆਮ ਪਬਲਿਕ ਨੂੰ ਬੇਨਤੀ ਆ ਮੇਰੀ ਕਿ ਤੁਸੀਂ ਕਮੈਂਟ ਕਰਕੇ ਦੱਸਣਾ ਹੈ ਕਿ ਇਹ ਕਿਵੇਂ ਜਿਹੀ ਸੋਚ ਹੈ ਸਰਕਾਰ ਦੀ ਕਿ ਠੇਕਾ ਦੇ ਦੇਣਾ ਸਿਰਫ ਆਪਣੇ ਚਹੇਤਿਆਂ ਨੂੰ ਜਾਂ ਕਿਸੇ ਨੂੰ ਵੀ, ਤਾਂ ਉਹਦੇ ਬਾਰੇ ਕੋਈ ਪ੍ਰੋਪਰ ਜਿਹੜਾ ਉਹ ਨਹੀਂ ਰੱਖਣਾ ਕਿ ਤੁਸੀਂ ਬਾਅਦ ਵਿੱਚ ਜੇ ਇਸ ਤੋਂ ਗਲਤੀ ਹੋ ਜਾਂਦੀ ਆ ਜਾਂ ਇਹ ਨੁਕਸਾਨ ਕਰਦਾ ਜਾਂ ਪੈਸੇ ਦੀ ਇਹ ਖਰਾਬੀ ਕਰਦਾ, ਦੁਰਵਰਤੋਂ ਕਰਦਾ, ਤਾਂ ਫਿਰ ਉਹ ਇਸ ਨੂੰ ਕੀ ਡੰਨ ਲੱਗੇਗਾ ਔਰ ਕਿੰਨੇ ਸਮੇਂ ਬਾਅਦ ਲੱਗੇਗਾ, ਇਹਦੇ ਬਾਰੇ ਕੁਝ ਨਹੀਂ ਆ। ਔਰ ਦੂਸਰੀ ਗੱਲ ਕਰੀਏ, ਦੂਸਰੇ ਬੰਨੇ ਠੇਕਾ ਆ ਜਾਂਦਾ ਟੈਕਨੀਕਲ ਪੁਆਇੰਟਾਂ ਦਾ, ਪੜ੍ਹਾਈ ਲਿਖਾਈ ਦੇ ਵਿੱਚ ਆ ਜਾਂਦਾ। ਜਿਵੇਂ ਤੁਸੀਂ ਡਾਕੂਮੈਂਟਰੀ ਬਣਦੀ ਵੇਖੀ ਹੋਵੇਗੀ, ਤੁਹਾਡੇ ਆਧਾਰ ਕਾਰਡ ਬਣਦੇ ਹੋਣਗੇ, ਤੁਹਾਡੀਆਂ ਹੋਰ ਕਈ ਤਰ੍ਹਾਂ ਦੇ ਡਾਕੂਮੈਂਟ ਪਹਿਲਾਂ ਪਹਿਲਾਂ ਆਯੁਸ਼ਮਾਨ ਕਾਰਡ ਇਹ ਉਹ ਕਈ ਤਰ੍ਹਾਂ ਬਣੇ। ਫਿਰ ਉਹ ਕੀ ਹੁੰਦਾ ਕਿ ਠੇਕਾ ਦਿੱਤਾ ਜਾਂਦਾ। ਜਿਹੜੀਆਂ ਕੰਪਨੀਆਂ ਨੂੰ ਠੇਕਾ ਦਿੱਤਾ ਜਾਂਦਾ, ਉਹ ਕੰਪਨੀ ਦੇ ਬੰਦੇ ਕਿਸੇ ਦਾ ਨਾਮ ਗਲਤ ਲਿਖ ਜਾਂਦੇ ਆ। ਉਹ ਕੰਪਨੀ ਦੇ ਬੰਦੇ ਪ੍ਰੋਪਰ ਇੱਕ ਡਾਕੂਮੈਂਟ ਲਿਆ ਹੁੰਦਾ, ਉਹਦੇ ਮੁਤਾਬਕ ਸਹੀ ਨਹੀਂ ਬਹਿੰਦਾ, ਲੇਕਿਨ ਇੱਕ ਜ਼ਿੰਮੇਵਾਰ ਕਿਹਨੂੰ ਬਣਾ ਦਿੰਦੇ ਆ? ਜਿਹੜਾ ਆਪਣਾ ਡਾਕੂਮੈਂਟ ਬਣਵਾਉਣ ਆਇਆ, ਆਮ ਪਬਲਿਕ ਦੇ ਬੰਦੇ ਨੂੰ ਕਿ ਹਾਂ ਜੀ ਤੂੰ ਬੋਲਿਆ ਨਹੀਂ ਸੀ, ਤੇਰੀ ਗਲਤੀ ਸੀ। ਉਹਦੇ ਵਿੱਚ ਜ਼ਿੰਮੇਵਾਰ ਕੌਣ ਹੈ? ਹੁਣ ਕਈ ਅਸੀਂ ਕਾਰਡ ਪਹਿਲਾਂ ਵੇਖਿਆ ਕਿ ਜਿਨ੍ਹਾਂ ਵਿੱਚ ਫੋਟੋ ਦੀ ਸਿਆਣ ਨਹੀਂ ਆਉਂਦੀ ਕਿ ਬੰਦਾ ਕੌਣ ਹੈ।
ਮਾੜੇ ਪ੍ਰੋਜੈਕਟ ਲੈ ਕੇ ਉਸ ਦੇ ਨਾਲ ਠੇਕਾ ਕਰ ਲੈਣਾ, ਮੋਬਾਈਲਾਂ ਨਾਲ ਫੋਟੋਆਂ ਖਿੱਚ ਕੇ ਫਿਰ ਤੁਸੀਂ ਉਸ ਨੂੰ ਚੇਪ ਦਿੰਦੇ ਹੋ ਕਿ ਆਹ ਜਿਹੜੀ ਆ ਠੀਕ ਆ ਜੀ, ਅਸੀਂ ਟੈਂਡਰ ਲਿਆ, 200 ਪਿੰਡ ਦਾ ਟੈਂਡਰ ਸਾਡੇ ਕੋਲ ਹੈ, 500 ਪਿੰਡ ਦਾ ਸਾਡੇ ਕੋਲ ਹੈ, ਠੇਕਾ ਅਸੀਂ ਲੈ ਲਿਆ, ਲੇਕਿਨ ਜਿਹੜੀ ਅਸੀਂ ਟੀਮ ਬਿਠਾਈ ਹੈ ਉਹਨਾਂ ਨੂੰ ਪ੍ਰੋਪਰ ਜਾਣਕਾਰੀ ਨਹੀਂ ਹੈ, ਟੀਮ ਕੋਲ ਪ੍ਰੋਪਰ ਜਿਹੜਾ ਪ੍ਰੋਜੈਕਟ ਜਿਹੜੇ ਆ ਉਹ ਨਹੀਂ ਹੈ। ਕਿਉਂ ਜੀ? ਜਦੋਂ ਪ੍ਰੋਡਕਟ ਹਰ ਇੱਕ ਵਧੀਆ ਹੋਵੇ, ਉਸ ਪ੍ਰੋਜੈਕਟ ਦੇ ਵਿੱਚ ਜੋ ਵੀ ਪ੍ਰੋਡਕਟ ਵਰਤਿਆ ਜਾਣਾ, ਜਾਂ ਮੋਬਾਈਲ ਹੈ ਜਾਂ ਕੈਮਰਾ ਵਾ, ਕੁਝ ਵੀ ਵਰਤਿਆ ਜਾਣਾ, ਜਿੱਥੇ ਜੋ ਚੀਜ਼ ਵਰਤੀ ਜਾਣੀ ਆ ਉਹੀ ਹੋਣੀ ਚਾਹੀਦੀ ਆ। ਜ਼ਰੂਰੀ ਨਹੀਂ ਆ ਕਿ ਕਿਸੇ ਕੋਲ ਫੋਨ ਹੈ ਤੇ ਉਹ ਫੋਨ ਤੇ ਹੀ ਕਰੇਗਾ, ਉਸ ਨੂੰ ਠੇਕਾ ਕਿਵੇਂ ਦਿੱਤਾ ਜਾਂਦਾ? ਤਾਂ ਫਿਰ ਉਸ ਦੇ ਵਿੱਚ ਅਸੀਂ ਬਹੁਤ ਸਾਰੇ ਡਾਕੂਮੈਂਟ ਲੋਕਾਂ ਦੇ ਵੇਖੀਦਾ ਕਿ ਪਹਿਲੇ ਨੰਬਰ ਤੇ ਫੋਟੋ ਤੋਂ ਪਛਾਣ ਹੀ ਨਹੀਂ ਆਉਂਦੀ, ਫੋਟੋ ਹੀ ਰਿਜੈਕਟ ਹੋ ਜਾਂਦੀ ਹੈ ਕਿ ਭਾਜੀ ਆਹ ਕਾਰਡ ਤੁਹਾਡੇ ਬਣੇ ਆ, ਇਹਦੇ ਵਿੱਚ ਫੋਟੋ ਜਿਹੜੀ ਆ ਉਹ ਨਹੀਂ ਸਾਫ਼, ਇਹ ਫੋਟੋ ਤੁਹਾਡੀ ਲੱਗ ਨਹੀਂ ਰਹੀ, ਤੁਸੀਂ ਬਿਲਕੁਲ ਕਲੀਅਰ ਨਹੀਂ ਹੋ। ਫਿਰ ਜਿਹੜਾ ਡਾਕੂਮੈਂਟ ਸਰਕਾਰ ਦਿੰਦੀ ਆ, ਪਹਿਲਾਂ ਦਿੱਤਾ ਹੁੰਦਾ ਲੋਕਾਂ ਨੂੰ, ਆਮ ਲੋਕਾਂ ਨੂੰ, ਉਹ ਡਾਕੂਮੈਂਟ ਲੈ ਕੇ ਉਹਦੇ ਥਰੂ ਤੁਸੀਂ ਬਣਾਉਂਦੇ ਹੋ, ਫਿਰ ਵੀ ਗਲਤੀਆਂ। ਅਸੀਂ ਤਾਂ ਪਹਿਲੇ ਨੰਬਰ ਤੇ ਮੰਗ ਕਰਦੇ ਹਾਂ ਕਿ ਜਿਹੜੇ ਵੀ ਡਾਕੂਮੈਂਟ ਤੁਸੀਂ ਬਣਾਉਂਦੇ ਹੋ, ਜਿਹਦਾ ਵੀ ਤੁਸੀਂ ਟੈਂਡਰ ਲੈਂਦੇ ਹੋ, ਜਿਹਦਾ ਵੀ ਠੇਕਾ ਹੁੰਦਾ, ਉਹ ਜਦੋਂ ਡਾਕੂਮੈਂਟ ਤੁਸੀਂ ਬਣਾਉਣ ਆਉਂਦੇ ਹੋ ਨਾ, ਤਾਂ ਫਿਰ ਆਨਲਾਈਨ ਕੱਢ ਕੇ ਉਸ ਦਾ ਜੋ ਡਾਟਾ ਉਹ ਭਰਿਆ ਕਰੋ। ਮੇਰਾ ਇਹ ਸੁਝਾਅ ਹੈ ਕਿ ਜਦੋਂ ਤੁਸੀਂ ਕਿਸੇ ਦਾ ਪਾਸਪੋਰਟ, ਕਿਸੇ ਦਾ ਕੋਈ ਹੋਰ ਡਾਕੂਮੈਂਟ ਬਣਾਉਂਦੇ ਹੋ, ਤਾਂ ਤੁਹਾਡਾ ਆਨਲਾਈਨ ਜੇ ਆਧਾਰ ਕਾਰਡ ਚੜ੍ਹਿਆ, ਆਧਾਰ ਕਾਰਡ ਉੱਤੇ ਪਿੰਡ ਜਿਹੜਾ ਉਹ ਕਿਹੜਾ ਹੈ, ਕਿਹੜੇ ਸਪੈਲਿੰਗ ਹੈ, ਆਨਲਾਈਨ ਕੱਢ ਕੇ ਵੇਖੋ। ਜਦੋਂ ਤੁਸੀਂ ਆਨਲਾਈਨ ਕੱਢ ਕੇ ਵੇਂਹਦੇ ਹੋ ਤਾਂ ਫਿਰ ਪ੍ਰੋਪਰ ਰਹੇਗਾ। ਜੇ ਆਨਲਾਈਨ ਨਹੀਂ ਕੱਢੋਗੇ ਤੇ ਸਮਝ ਲਓ ਕਿ ਤੁਹਾਡਾ ਉਹ ਖਰਾਬ ਹੋ ਜਾਏਗਾ, ਤਾਂ ਫਿਰ ਤੁਹਾਨੂੰ ਉਸ ਦੇ ਵਿੱਚ ਸਾਰੇ ਨੁਕਸਾਨ ਜਿਹੜੇ ਆ ਉਹ ਤੁਹਾਨੂੰ ਝੱਲਣੇ ਪੈਣਗੇ। ਅਗਰ ਜੇ ਉਹੀ ਠੇਕੇਦਾਰ ਆਨਲਾਈਨ ਕੱਢ ਕੇ ਵੇਖੇ ਤਾਂ ਫਿਰ ਗਲਤੀ ਪਾਈ ਜਾਂਦੀ ਆ, ਫਿਰ ਕੌਣ ਜ਼ਿੰਮੇਵਾਰ ਹੈ? ਹੁਣ ਤਾਂ ਹਰ ਪਿੰਡਾਂ ਦੇ ਵਿੱਚ, ਹਰ ਸ਼ਹਿਰਾਂ ਦੇ ਵਿੱਚ, ਹਰ ਮੁਹੱਲੇ 'ਚ ਇੱਕ ਕੈਂਪ ਲਗਾਏ ਜਾਂਦੇ ਆ। ਕੋਈ ਵੀ ਇਹੋ ਜਿਹੀ ਚੀਜ਼ ਜਿਹੜੀ ਆ ਉਹ ਸਾਹਮਣੇ ਨਹੀਂ ਆਉਂਦੀ ਕਿ ਜੋ ਪ੍ਰੋਪਰ ਕਲੀਅਰ ਕਰ ਸਕੇ। ਅਸੀਂ ਕਈ ਵਾਰ ਇਹ ਚੀਜ਼ਾਂ ਨੂੰ ਲੈ ਕੇ ਚੱਲਦੇ ਹਾਂ ਕਿ ਆਹ ਜੋ ਟੈਂਡਰ ਦਿੰਦੀ ਆ ਸਰਕਾਰਾਂ, ਠੇਕੇ ਦਿੰਦੀਆਂ ਸਰਕਾਰਾਂ, ਆਪਣੇ ਚਹੇਤਿਆਂ ਨੂੰ ਛੱਡ ਕੇ, ਲੇਕਿਨ ਕੋਈ ਟੈਕਨੀਕਲ ਜੋ ਕੰਮ ਕਰਨ ਵਾਲੇ ਆ ਉਸ ਨੂੰ ਦਿੱਤਾ ਜਾਵੇ ਠੇਕਾ। ਠੇਕਿਆਂ ਦੇ ਵਿੱਚ ਬਾਅਦ ਵਿੱਚ ਕਿਵੇਂ ਇਨਕੁਆਇਰੀਆਂ ਹੁੰਦੀਆਂ, ਉਹਦੇ ਸੁਝਾਅ ਵੀ ਚਾਹੀਦੇ ਆ, ਔਰ ਇਨਕੁਆਇਰੀ ਦਾ ਸਮਾਂ ਕਿੰਨਾ ਹੋਣਾ ਚਾਹੀਦਾ ਉਹਦਾ ਹੋਣਾ ਚਾਹੀਦਾ, ਔਰ ਉਹਦਾ ਜੁਰਮਾਨਾ ਕਿੰਨਾ ਹੋਣਾ ਚਾਹੀਦਾ, ਜੇ ਕੋਈ ਗੁਨਾਹਗਾਰ ਪਾਇਆ ਜਾਂਦਾ ਤਾਂ ਉਹਦਾ ਜੁਰਮਾਨਾ ਕਿੰਨਾ ਹੋਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਵਿੱਚ ਆਉਣੀਆਂ ਚਾਹੀਦੀਆਂ। ਇਹ ਸਾਰਾ ਕੁਝ ਜਿਹੜਾ ਪ੍ਰੋਪਰ ਕਲੀਅਰ ਹੋਣਾ ਚਾਹੀਦਾ। ਇਸ ਕਰਕੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਇਸ ਗੱਲ ਦੇ ਉੱਤੇ, ਇਸ ਸਵਾਲ ਦੇ ਉੱਤੇ ਕਮੈਂਟ ਕਰਕੇ ਪ੍ਰੋਪਰ ਕਲੀਅਰ ਦੱਸਿਆ ਜਾਵੇ ਕਿ ਵਾਕਈ ਅਸੀਂ ਕਿਤੇ ਸਹੀ ਹੈ ਜਾਂ ਸਰਕਾਰਾਂ ਸਹੀ ਨੇ, ਸਾਡੀ ਲੋੜੀਂਦੀਆਂ ਚੀਜ਼ਾਂ ਕਿਹੜੀਆਂ ਨੇ ਔਰ ਸਰਕਾਰ ਦੇ ਦੇਣ ਵਾਲੀਆਂ ਚੀਜ਼ਾਂ ਕਿਹੜੀਆਂ ਨੇ, ਜੋ ਸਾਨੂੰ ਜ਼ਰੂਰਤ ਨਹੀਂ ਹੈ ਸਰਕਾਰ ਸਾਨੂੰ ਥੋਪ ਰਹੀ ਹੈ। ਹਰ ਹਫ਼ਤੇ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਅਨਾਉਂਸਮੈਂਟਾਂ ਕੀਤੀਆਂ ਜਾਂਦੀਆਂ, ਅਨਾਉਂਸਮੈਂਟ ਹੋ ਜਾਂਦੀ ਆ ਜੀ ਫਲਾਣੇ ਤਾਂ ਆਧਾਰ ਕਾਰਡ ਬਣਨੇ ਆਏ ਆ, ਉੱਥੇ ਆ ਕੇ ਕਾਰਡ ਬਣਵਾ ਲਓ, ਫਲਾਣੇ ਆਏ ਆ ਚੈੱਕ ਕਰਨ ਵਾਲੇ, ਉਹ ਚੈੱਕ ਕਰਾ ਲਓ। ਠੀਕ ਫਿਰ ਕੁਝ ਨਹੀਂ ਹੁੰਦਾ।
ਤੁਸੀਂ ਆਨਲਾਈਨ ਡਾਟਾ ਕੱਢੋ ਲੋਕਾਂ ਦਾ, ਜਿਹੜਾ ਵੀ ਕਾਰਡ ਬਣਾਉਣਾ ਆਏ ਉਹਦੇ ਮੁਤਾਬਕ ਭਰੋ, ਨਾ ਕਿਸੇ ਨੂੰ ਪੁੱਛਣਾ ਪਵੇ ਤੇ ਨਾ ਕਿਸੇ ਦੀ ਗਲਤੀ ਨਿਕਲੇ ਤੇ ਨਾ ਕੋਈ ਨੁਕਸਾਨ ਹੋਵੇ। ਔਰ ਜਿਸ ਦੇ ਕੋਲ ਪ੍ਰੋਡਕਟ ਪੂਰੇ ਹੈ, ਉਹੀ ਬੰਦੇ ਨੂੰ ਠੇਕਾ ਦਿੱਤਾ ਜਾਵੇ, ਨਾ ਕਿ ਕਿਸੇ ਵੀ ਅਦਰ ਪਰਸਨ ਨੂੰ ਠੇਕਾ ਦੇ ਦਿਓ। ਉਹ ਊੜਾ ਵੀ ਨਹੀਂ ਜਾਣਦਾ ਇਹਦੇ ਬਾਰੇ, ਉਹ ਅੱਗੇ ਟੀਮਾਂ ਹਾਇਰ ਕਰ ਲੈਂਦਾ ਹੈ। ਉਹਨਾਂ ਕੋਲ ਆਪਣੇ ਛੋਟੇ ਛੋਟੇ ਮੋਬਾਈਲ ਆ, ਉਹਨਾਂ ਨਾਲ ਫੋਟੋ ਖਿੱਚਦੇ ਆ, ਫਿਰ ਉਹ ਫੋਟੋ ਤੋਂ ਪਛਾਣ ਨਹੀਂ ਆਉਂਦੀ। ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਲੋਕਾਂ ਦੇ ਜਿਹੜੇ ਆ ਨਾ ਝੰਜਟ, ਉਹ ਬਹੁਤ ਜ਼ਿਆਦਾ ਪੈਂਦੇ ਆ। ਔਰ ਅਸੀਂ ਫਿਰ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਸ ਦੇ ਉੱਤੇ ਕੋਈ ਵੀ ਕਮੈਂਟੇਸ਼ਨ ਕਰਨੀ ਹੈ ਔਰ ਪੂਰੀ ਸੋਚ ਸਮਝ ਕੇ ਕਰਨੀ ਹੈ, ਔਰ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ, ਵੀਡੀਓ ਕਮੈਂਟ ਕਰਕੇ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।